ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। balwant singh rajoana ਸਮੇਤ ਬੰਦੀ ਸਿੰਘਾਂ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਜਾਰੀ ਕੀਤੇ ਨਵੇਂ ਮਤੇ। ਅਪੀਲ ਖਾਰਜ ਹੋਣ ਤੋਂ ਬਾਅਦ ਵਿਨੇਸ਼ ਫੋਗਾਟ ਨੇ ਪਹਿਲੀ ਵਾਰ ਝਲਕਾਇਆ ਆਪਣਾ ਦਰਦ, ਚਿੱਠੀ ਰਾਹੀਂ ਪੇਸ਼ ਕੀਤਾ ਆਪਣਾ ਦਰਦ। ਸੀਐਮ bhagwant mann ਨੇ manish sisodiya ਨਾਲ ਕੀਤੀ ਮੁਲਾਕਾਤ, ਕਿਹਾ ਸੱਚ ਦੀ ਹੁੰਦੀ ਹੈ ਹਮੇਸ਼ਾ ਜਿੱਤ। ਖੰਨੇ ਵਿਖੇ ਮੰਦਰ 'ਚ ਹੋਈ ਚੋਰੀ ਅਤੇ ਸ਼ਿਵਲਿੰਗ ਦੀ ਬੇਅਦਬੀ ਦੇ ਕਾਰਨ ਹਿੰਦੂ ਸੰਗਠਨ ਨੇ ਦਿੱਤਾ ਧਰਨਾ। ਕੋਲਕਾਤਾ ਜਬਰ ਜਨਾਹ ਅਤੇ ਕਤਲ ਕੇਸ ਦੇ ਵਿੱਚ ਪੀਸੀਐਮਐਸ ਦੀ ਹੜਤਾਲ, ਮਰੀਜ਼ਾਂ ਨੇ ਕਿਹਾ ਸਾਡਾ ਕੀ ਕਸੂਰ। ਕੇਂਦਰ ਸਰਕਾਰ ਜਦੋਂ ਤੱਕ ਐਮਐਸਪੀ ਅਤੇ ਹੋਰ ਮੰਗਾਂ ਨਹੀਂ ਪੂਰੀ ਕਰੇਗੀ, ਸੰਘਰਸ਼ ਰਹੇਗਾ ਜਾਰੀ, ਡੱਲੇਵਾਲ ਨੇ ਦਿੱਤਾ ਬਿਆਨ। ਕਬਜ਼ੇ 'ਚ ਲਿਆ ਸਮਾਨ ਮੋੜਨ ਵਾਸਤੇ ਏਐਸਆਈ ਨੇ ਮੰਗੀ ਫਿਰੌਤੀ ਤਾਂ ਵਿਜੀਲੈਂਸ ਬਿਊਰੋ ਨੇ ਕੀਤਾ ਕਾਬੂ। ਪੰਜਾਬ ਦੇ ਪਿੰਡ ਭਗਵਾਨਪੁਰਾ 'ਚ ਵਾਪਰੀ ਘਟਨਾ, ਗੁਰਦੁਆਰਾ ਸਾਹਿਬ ਵਿਖੇ ਹੋਈ ਬੇਅਦਬੀ ਦੇ ਕਾਰਨ ਲੋਕਾਂ ਨੇ ਮੁਲਜ਼ਮ ਨੂੰ ਕੁੱਟਿਆ। ਪੁਲਿਸ ਨੇ ਹਸਪਤਾਲ ਦੇ ਬਾਹਰੋਂ ਗ੍ਰਿਫਤਾਰ ਕੀਤਾ ਖੇੜੀ ਵਾਲੇ ਬਾਬੇ ਨੂੰ, ਕੋਰਟ ਦੇ ਵਿੱਚ ਕੀਤਾ ਪੇਸ਼। ਮਨਾਲੀ 'ਚ ਹੋਈ ਪੰਜਾਬੀ ਨੌਜਵਾਨ ਦੀ ਮੌਤ, ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਨਵੰਬਰ 'ਚ ਰੱਖਿਆ ਸੀ ਵਿਆਹ। ਪੰਜਾਬ ਸਰਕਾਰ ਵੱਲੋਂ ਕੀਤੇ ਗਏ ਪ੍ਰਸ਼ਾਸਨਿਕ ਫੇਰਬਦਲ, ਪੰਜਾਬ ਭਰ 'ਚ 52 ਜੱਜਾਂ ਦਾ ਕੀਤਾ ਫੇਰਬਦਲ। Punjab police ਦੇ ਵਿੱਚ ਸਭ ਤੋਂ ਵੱਡਾ ਫੇਰਬਦਲ, 210 ਡੀਐਸਪੀ ਅਤੇ 9 ਐਸਐਸਪੀ ਦੇ ਕੀਤੇ ਤਬਾਦਲੇ। ਕੋਮਲ ਮਿੱਤਲ ਨੇ ਕੀਤਾ ਐਲਾਨ, 3 ਸਤੰਬਰ ਤੋਂ ਸ਼ੁਰੂ ਹੋਣਗੀਆਂ ਗੁਰਦਾਸਪੁਰ ਵਿਖੇ ਖੇਡਾਂ ਪੰਜਾਬ ਦੀਆਂ 2024। ਪੂਰੇ ਪੰਜਾਬ ਵਿੱਚ ਓਪੀਡੀ ਦੀਆਂ ਸੇਵਾਵਾਂ ਹੋਈਆਂ ਠੱਪ, ਪਟਿਆਲੇ ਦਾ ਮਸ਼ਹੂਰ ਹਸਪਤਾਲ ਰਜਿੰਦਰਾ ਵੀ ਹੋਇਆ ਬੰਦ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ 'ਚ ਪੰਜਾਬ ਅਤੇ ਚੰਡੀਗੜ੍ਹ 'ਚ ਮੀਂਹ ਪੈਣ ਦੀ ਕੀਤੀ ਭਵਿੱਖਬਾਣੀ, ਆਉਣ ਵਾਲੇ ਦਿਨਾਂ 'ਚ ਪੰਜਾਬੀਆਂ ਨੂੰ ਗਰਮੀ ਤੋਂ ਮਿਲੇਗੀ ਰਾਹਤ। ਜ਼ਮੀਨ ਖਰੀਦਣ ਜਾਂ ਵੇਚਣ ਲਈ ਸਰਕਾਰ ਨੇ ਜ਼ਰੂਰੀ ਕਰ ਦਿੱਤੇ ਦੋ ਕਾਗਜ਼, ਇਹਨਾਂ ਕਾਗਜ਼ਾਂ ਤੋਂ ਬਿਨਾਂ ਨਹੀਂ ਵੇਚ ਸਕੋਗੇ ਕੋਈ ਵੀ ਜ਼ਮੀਨ। ਰੱਖੜੀ ਦੇ ਮੌਕੇ ਪੰਜਾਬ ਸਰਕਾਰ ਧੀਆਂ ਭੈਣਾਂ ਨੂੰ ਦੇ ਸਕਦੀ ਹੈ ਖੁਸ਼ੀ ਦਾ ਤੋਹਫ਼ਾ। ਬਾਜ਼ਾਰਾਂ 'ਚ ਦੇਖਣ ਨੂੰ ਮਿਲ ਰਹੀ ਹੈ ਰੱਖੜੀ ਦੀਆਂ ਰੌਣਕਾਂ, ਵੱਖ-ਵੱਖ ਕਿਸਮ ਦੀਆਂ ਲੱਗੀਆਂ ਰੱਖੜੀਆਂ। ਫੈਕਟਰੀ 'ਚ ਲੱਗੀ ਭਿਆਨਕ ਅੱਗ, ਕੰਧਾਂ ਤੋੜ-ਤੋੜ ਕੇ ਕੀਤੀ ਪਾਣੀ ਦੀ ਬੌਛਾਰ। ਹਸਪਤਾਲਾਂ ਬੰਦ, ਡਾਕਟਰ ਸੜਕਾਂ 'ਤੇ, ਮਰੀਜ਼ਾਂ ਦਾ ਕਹਿਣਾ ਸਾਡਾ ਕੀ ਕਸੂਰ, ਡਾਕਟਰ ਨਹੀਂ ਕਰ ਰਹੇ ਮਰੀਜ਼ਾਂ ਦਾ ਇਲਾਜ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidarpunjabimedia। ਹੁਣ ਦਿਓ ਇਜਾਜ਼ਤ, ਧੰਨਵਾਦ।